ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸੰਜੀਤ ਸ਼ਰਮਾ, ਏ ਡੀ ਐਮ ਸੇਵਾ ਕੇਂਦਰ ਫਰੀਦਕੋਟ। ਜਿਵੇਂ ਕਿ ਪੰਜਾਬ ਸਰਕਾਰ ਦੁਆਰਾ ਹੁਣ ਸੇਵਾ ਕੇਂਦਰ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ, ਉਸ ਬਾਰੇ ਥੋੜ੍ਹੀ ਜਿਹੀ ਮੈਂ ਜਾਣਕਾਰੀ ਦੇਣਾ ਚਾਹੁੰਦਾ ਆਪ ਜੀ ਨੂੰ। ਸਭ ਤੋਂ ਪਹਿਲਾਂ ਪ੍ਰੋਸੈਸ, ਰਜਿਸਟਰੀ ਕਰਾਉਣ ਤੋਂ ਸਭ ਤੋਂ ਪਹਿਲਾਂ ਪ੍ਰੋਸੈਸ ਹੁੰਦਾ ਵੀ ਆਪਾਂ appointment ਲੈਣੀ ਹੁੰਦੀ ਹੈ ਜੀ। ਇੱਕ ਮੈਂ ਸਿਟੀਜ਼ਨ ਲੌਗਇਨ I D ਬਣਾਈ ਆ, ਜੋ ਆਪਾਂ I G R Punjab dot government dot in 'ਤੇ ਆਪਣੀ appointment ਖੁਦ ਵੀ ਲੈ ਸਕਦੇ ਹੋ। ਅਤੇ ਮੈਂ ਆਪਣੀ I D ਬਣਾਈ ਹੈ ਜੀ, ਹਾਂ ਤੁਹਾਨੂੰ ਦਿਖਾ ਰਹੇ ਹਾਂ ਅੱਗੇ ਕਿਸ ਤਰ੍ਹਾਂ ਕਰਨਾ। ਸਾਰਿਆਂ ਤੋਂ ਪਹਿਲਾਂ ਆਪਾਂ I D password fill ਕੀਤਾ, ਉਸ ਤੋਂ ਬਾਅਦ ਜੋ ਕੈਪਚਾ ਸੀ ਉਹ ਫਿਲ ਕੀਤਾ। ਉਸ ਤੋਂ ਬਾਅਦ ਗੈਟ ਓ ਟੀ ਪੀ, ਜੋ ਮੋਬਾਈਲ ਨੰਬਰ ਰਜਿਸਟਰਡ ਕੀਤਾ ਉਹ 'ਤੇ ਓ ਟੀ ਪੀ ਆ ਆ ਜਾਂਦਾ ਜੀ। ਤਾਂ ਆਪਣਾ ਓ ਟੀ ਪੀ ਆਇਆ ਸੀ ਪਚਵੰਜਾ ਅਠਤਾਲੀ ਤਰੇਹਠ ਪੰਦਰਾਂ, ਆਪਾਂ ਫਿਲ ਕੀਤਾ। ਉਸ ਤੋਂ ਬਾਅਦ ਆਪਾਂ ਲੌਗਇਨ 'ਤੇ ਕਲਿੱਕ ਕਰਨਾ ਜੀ। ਇਸ ਤਰ੍ਹਾਂ ਆਪਣੀ ਸਾਈਟ ਓਪਨ ਹੋ ਜਾਂਦੀ ਹੈ। ਉਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਡਾਕੂਮੈਂਟ ਐਂਟਰੀ 'ਤੇ ਜਾਣਾ। ਡਾਕੂਮੈਂਟ ਐਂਟਰੀ 'ਤੇ ਕਲਿੱਕ ਕਰਨਾ। ਹਾਂ, document entry, new document entry ਉਸ ਇਸ ਤਰ੍ਹਾਂ ਖੁੱਲ੍ਹ ਜਾਂਦੇ ਜੀ। ਜੀ ਸਾਰਿਆਂ ਤੋਂ ਪਹਿਲਾਂ ਜਨਰਲ ਇਨਫੋਰਮੇਸ਼ਨ ਫਿਲ ਕਰਨੀ ਆ। ਉਹ ਤੋਂ ਬਾਅਦ ਬੀ ਪਾਰਟੀ, ਬੀ ਪਾਰਟੀ 'ਚ ਆਉਂਦੇ ਆ ਜੀ ਵੇਚਣ ਵਾਲੇ, ਖਰੀਦਣ ਵਾਲੇ। ਥਰਡ ਹੈਗਾ ਜੀ ਵਿਟਨੈਸ। ਵਿਟਨੈਸ 'ਤੇ ਆਪਾਂ ਕੋਈ ਵੀ ਆਮ ਗਵਾਹ ਭਰਨਾ ਜੀ। ਫਿਰ ਆਇਡੈਂਟੀਫਾਇਰ, ਆਇਡੈਂਟੀਫਾਇਰ 'ਤੇ ਆਪਾਂ ਨੰਬਰਦਾਰ, ਐਮ ਸੀ, ਸਰਪੰਚ, ਕੋਈ ਵੀ ਪਿੰਡ ਦਾ ਮੋਹਤਬਰ ਆਦਮੀ, ਇਸ 'ਤੇ ਆਪਾਂ ਇੱਕ ਆਪਾਂ ਨੂੰ ਵਿਟਨੈਸ ਚਾਹੀਦਾ ਹੁੰਦਾ ਜੀ। ਇੱਕ ਆਮ ਵਿਟਨੈਸ ਹੁੰਦਾ, ਇੱਕ ਕੋਈ ਆਪਣਾ ਮੇਨ। ਇਹਦੀ ਜਗ੍ਹਾ 'ਤੇ ਆਪਾਂ ਨੰਬਰਦਾਰ, ਸਰਪੰਚ, ਐਮ ਸੀ ਫਿਲ ਕਰ ਸਕਦੇ ਹਾਂ ਜੀ। ਉਸ ਤੋਂ ਬਾਅਦ ਫੀਸ ਕੈਲਕੂਲੇਸ਼ਨ, ਫੀਸ ਕੈਲਕੂਲੇਸ਼ਨ ਆਪਣੇ ਆਪ ਹੋ ਜਾਂਦੀ ਹੈ ਜੀ। ਫਿਰ ਪੇਮੈਂਟ, ਔਨਲਾਈਨ ਪੇਮੈਂਟ ਹੁੰਦੀ ਹੈ ਜੀ। ਉਸ ਤੋਂ ਬਾਅਦ ਆਪਾਂ ਨੂੰ ਪ੍ਰੀ ਰਜਿਸਟ੍ਰੇਸ਼ਨ ਸਮਰੀ ਦਿਖ ਜਾਂਦੀ ਆ ਸਾਰੀ। ਆਪਾਂ ਚੈੱਕ ਕਰ ਸਕਦੇ ਹਾਂ ਵੀ ਜੋ ਵੀ ਆਪਾਂ ਡਾਟਾ ਭਰਿਆ ਉਹ ਆਪਣਾ ਸਹੀ ਆ।
ਉਸ ਤੋਂ ਬਾਅਦ ਕੀ ਹੈ ਜੀ, ਆਪਾਂ ਡਾਕੂਮੈਂਟ ਅਪਲੋਡ। ਡਾਕੂਮੈਂਟ ਅਪਲੋਡ 'ਚ ਜਿਸ ਤਰ੍ਹਾਂ ਆਪਾਂ ਵੇਚਣ ਵਾਲੇ ਦਾ ਆਧਾਰ ਕਾਰਡ, ਖਰੀਦਣ ਵਾਲੇ ਦਾ ਆਧਾਰ ਕਾਰਡ, ਨੰਬਰਦਾਰ ਦਾ, ਸਰਪੰਚ ਦਾ ਜੋ ਵੀ ਆਪਾਂ ਗਵਾਹ ਪਾਇਆ ਅਤੇ ਇੱਕ ਆਮ ਵਿਟਨੈਸ ਦਾ ਆਧਾਰ ਕਾਰਡ ਅਪਲੋਡ ਕਰਨਾ ਜੀ। ਫਿਰ ਡਾਟਾ ਸਬਮਿਸ਼ਨ ਡਾਟਾ ਸਬਮਿਸ਼ਨ ਕਰ ਲੈਣਾ। ਉਸ ਤੋਂ ਬਾਅਦ ਆਪਣੀ ਫਾਈਨਲ appointment 'ਤੇ ਆਪਾਂ ਕਲਿੱਕ ਕਰਨਾ ਜੀ। ਜੋ ਵੀ ਆਪਾਂ ਡੇਟ ਲੈਣੀ ਆ, ਉਸ 'ਤੇ ਕਲਿੱਕ ਕਰਾਂਗੇ। ਮੈਂ ਪਹਿਲਾਂ ਦੋ ਐਂਟਰੀਆਂ ਬਣਾ ਚੁੱਕਿਆ ਜੀ, ਉਹ ਤੁਹਾਨੂੰ ਦਿਖਾਉਣਾ ਮੈਂ appointment ਕਿਸ ਤਰ੍ਹਾਂ ਦੀ ਆਪਣੀ ਸਮਰੀ ਸ਼ੋਅ ਹੋਊਗੀ। ਜਿਵੇਂ ਜਨਰਲ ਇਨਫੋਰਮੇਸ਼ਨ 'ਚ ਕੀ ਕਰਨਾ ਜੀ ਆਪਾਂ, ਆਰਟੀਕਲ ਆਰਟੀਕਲ 'ਚ ਆਪਾਂ ਰਜਿਸਟਰੀ ਕਿਸ ਚੀਜ਼ ਦੀ ਕਰਾਉਣੀ ਆ ਜੀ, 'ਚ ਅਲੱਗ-ਅਲੱਗ ਆ ਜਾਂਦੀ ਹੈ ਜੀ, adoption deed, agreement, G P A G P A cancellation G P A। ਆਹ ਹੁੰਦਾ ਜੀ general power attorney and cancellation S P A, special power attorney cancel। ਤੋਂ ਬਾਅਦ ਜ਼ਿਆਦਾਤਰ ਜਿਵੇਂ ਆਪਣੇ ਸੇਲ ਡੀਡ ਅਤੇ ਟ੍ਰਾਂਸਫਰ ਡੀਡ ਜ਼ਿਆਦਾ ਐਂਟਰੀਆਂ ਹੁੰਦੀਆਂ ਜੀ। ਸੇਲ ਡੀਡ 'ਤੇ ਮੈਂ ਤੁਹਾਨੂੰ ਦਿਖਾਉਣਾ, ਕਲਿੱਕ ਕਰਦਾ ਜੀ। ਸੇਲ ਡੀਡ ਕਲਿੱਕ ਕੀਤਾ। ਉਸ ਤੋਂ ਬਾਅਦ ਆਪਾਂ ਨੰਬਰ ਆਫ ਪੇਜਸ, ਰਜਿਸਟਰੀ ਕਿੰਨੇ ਪੇਜਾਂ ਦੀ ਹੈ, ਜ਼ਿਆਦਾਤਰ ਦੋ ਜਾਂ ਤਿੰਨ ਪੇਜ ਦੀ ਰਜਿਸਟਰੀ ਆਪਣੀ ਲਿਖੀ ਜਾਂਦੀ ਹੈ, ਜੋ ਵੀ ਆਪਾਂ ਲਿਖਣੀ ਹੁੰਦੀ ਆ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਨੀਚੇ ਜਾਣਾ, ਆਪਣਾ ਡਿਸਟ੍ਰਿਕਟ, ਜਿਵੇਂ ਮੇਰਾ ਡਿਸਟ੍ਰਿਕਟ ਫਰੀਦਕੋਟ ਆ ਜੀ, ਉਹ ਸਿਲੈਕਟ ਕਰਨਾ ਆਪਾਂ। ਫਿਰ ਆਪਾਂ ਤਹਿਸੀਲ, ਜਿਵੇਂ ਤਹਿਸੀਲ ਵੀ ਆਪਾਂ ਫਰੀਦਕੋਟ ਸਿਲੈਕਟ ਕਰ ਲਾਂਗੇ ਜੀ। ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਵਿਲੇਜ, ਇਹ 'ਚ ਵੀ ਆਪਾਂ ਫਰੀਦਕੋਟ ਅਰਬਨ, ਜਿੱਥੇ ਤਹਿਸੀਲਦਾਰ, ਹਾਂਜੀ। ਅਤੇ ਆਫਿਸ ਨੇਮ ਆਫਿਸ ਨੇਮ ਆ ਜਾਊਗਾ ਜੀ ਆਪਣਾ ਐਸ ਆਰ ਓ ਫਰੀਦਕੋਟ। ਉਸ ਤੋਂ ਬਾਅਦ ਆਪਾਂ ਸੇਵ ਐਂਡ ਨੈਕਸਟ 'ਤੇ ਜਾਣਾ ਜੀ। ਪਰਪਸ ਰਿਕੁਆਇਰਡ ਫਿਲ ਹੋਣ ਵਾਲਾ ਰਹਿ ਗਿਆ ਜੀ, ਆਹ ਆਪਾਂ ਕਰਦੇ ਹਾਂ, ਆਹ ਕਰਨਾ ਅਦਰ। ਉਸ ਤੋਂ ਬਾਅਦ ਆਪਾਂ ਸੇਵ ਐਂਡ ਨੈਕਸਟ 'ਤੇ ਜਾਣਾ ਜੀ।
ਉਸ ਤੋਂ ਬਾਅਦ ਕੀ ਕਰਨਾ ਜੀ ਆਪਾਂ? ਲੈਂਡ ਟਾਈਪ, ਲੈਂਡ ਟਾਈਪ 'ਤੇ ਕਲਿੱਕ ਕਰਨਾ। ਅਰਬਨ ਆ, ਸ਼ਹਿਰੀ ਆ ਜਾਂ ਪੇਂਡੂ ਆ, ਉਹ 'ਚ ਆਪਾਂ ਜਿਸ ਤਰ੍ਹਾਂ ਮੈਂ ਚਲੋ ਪਿੰਡ ਦੀ ਸਿਲੈਕਟ ਕਰਦਾ ਜੀ। ਤਹਿਸੀਲ ਫਰੀਦਕੋਟ ਆ ਜੂਗੀ ਜੀ। ਵਿਲੇਜ, ਕਿਸ ਪਿੰਡ ਦੀ ਆਪਣੀ ਪ੍ਰਾਪਰਟੀ ਹੈ ਜੀ। ਜਿਵੇਂ ਆਪਾਂ ਭਰਦੇ ਹਾਂ ਜੀ, ਜੋ ਵੀ ਆ ਉਹਦਾ ਭਰਦਾ, ਜਿਵੇਂ ਕੰਮਿਆਣਾ, ਕੰਮਿਆਣੇ ਪਿੰਡ ਦੀ ਪ੍ਰਾਪਰਟੀ ਆ। ਐਟੋਮੈਟਿਕ ਜੋ ਵੀ ਨਾਮ ਸਾਰੇ ਤਹਿਸੀਲ ਦੇ ਵਿੱਚ ਆ ਜਾਣੇ ਆ ਜੀ। ਜਿਹੜੇ ਵੀ ਪਿੰਡ ਦੀ ਰਜਿਸਟਰੀ ਕਰਾਉਣੀ ਆ, ਉਹ ਉੱਥੇ ਆ ਜਾਣਾ। ਜਿਵੇਂ ਕੰਮਿਆਣਾ ਭਰਤਾ ਜੀ। ਫਿਰ ਲੋਕੇਸ਼ਨ, ਲੋਕੇਸ਼ਨ ਕੰਮਿਆਣਾ। ਫਿਰ ਕੀ ਹੋਊਗਾ ਜੀ? ਇੱਥੇ ਸਿਲੈਕਟ ਕਰਨਾ ਆਪਾਂ, ਇੱਥੇ ਦੇਖਣਾ ਵੀ ਆਪਣੀ ਐਗਰੀਕਲਚਰ ਲੈਂਡ ਆ, ਨਾਨ ਐਗਰੀਕਲਚਰ ਆ। ਸੜਕ ਤੋਂ ਜਿਵੇਂ ਲਿਖਿਆ two acre behind the road from the road of Kamiana, we main ਜੋ ਸੜਕ 'ਤੇ ਆ ਜਾਂਦੀ ਆ, ਉਹ ਕਮਰਸ਼ੀਅਲ 'ਚ ਆ ਜਾਂਦੀ ਆ। ਦੋ ਕਿੱਲੇ ਪਿੱਛੇ ਲੈਂਡ ਆ, ਉਹ ਐਗਰੀਕਲਚਰ 'ਚ ਆ ਜਾਂਦੀ। ਚਲੋ ਮੈਂ ਇਹਨੂੰ ਸਿਲੈਕਟ ਕਰਦਾ ਜੀ। ਇਹ 'ਚ ਜੋ ਡੀ ਸੀ ਰੇਟ ਆ, ਆਪਣੇ ਆਪ ਸ਼ੋਅ ਹੋ ਜਾਣਾ ਜੀ। ਵਿਊ ਰੇਟ 'ਤੇ ਜਾ, ਹੁਣ ਤੁਸੀਂ ਵਿਊ ਰੇਟ 'ਤੇ ਕਲਿੱਕ ਕਰੋਗੇ, ਜੋ ਵੀ ਕੰਮਿਆਣੇ ਦਾ ਐਗਰੀਕਲਚਰ ਜ਼ਮੀਨ ਦਾ ਰੇਟ ਹੋਇਆ, ਉਹ ਆਪਣੇ ਆਪ ਸ਼ੋਅ ਹੋ ਜਾਣਾ। ਜਿਵੇਂ ਦੋ ਰੇਟ ਸ਼ੋਅ ਹੋਏ ਆ ਜੀ ਇੱਥੇ, ਅੱਠ ਲੱਖ ਅਤੇ ਦਸ ਲੱਖ। ਅੱਠ ਲੱਖ ਕਾਹਦਾ ਜੀ? ਐਗਰੀਕਲਚਰ ਬਰਾਨੀ। ਅਤੇ ਜੋ ਐਗਰੀਕਲਚਰ ਵਾਈਜ਼ ਹੋਊਗਾ, ਉਸ ਦਾ ਹੈਗਾ ਦਸ ਲੱਖ ਰੇਟ ਕੰਮਿਆਣੇ ਦਾ। ਫਿਰ ਆਪਾਂ ਨੈਕਸਟ ਸਟੈਪ ਕੀ ਕਰਨਾ ਜੀ? ਐਗਰੀਕਲਚਰ 'ਤੇ ਕਲਿੱਕ ਕਰਨਾ, ਨੀਚੇ ਜਾਣਾ ਜੀ। ਇੱਥੇ ਆਪਾਂ ਐਗਰੀਕਲਚਰ 'ਤੇ ਕਲਿੱਕ ਕਰਾਂਗੇ ਜੀ। ਨਿਊ ਐਗਰੀ ਐਗਰੀਕਲਚਰ ਨਿਊ, ਇਹ 'ਤੇ ਕਲਿੱਕ ਕਰਕੇ ਨੀਚੇ ਜਾਣਾ ਜੀ ਆਪਾਂ। ਇੱਥੇ ਕੀ ਕਰਨਾ ਜੀ ਆਪਾਂ? ਕਿੰਨੀ ਜ਼ਮੀਨ ਵੇਚਣੀ ਹੈ ਕਿਸੇ ਨੇ? ਮੰਨ ਲਓ ਵੀ ਚਾਰ ਕਨਾਲਾਂ ਕਰਨੀ ਹੈ ਜੀ, ਚਾਰ ਕਨਾਲਾਂ ਸੇਲ ਕਰਨੀ ਆ। ਆਪਾਂ ਚਾਰ ਕਨਾਲਾਂ ਸੇਲ ਕਰਤੀਆਂ ਜੀ। ਪਿੰਨ ਕੋਡ ਪੰਦਰਾਂ ਬਾਰਾਂ ਜ਼ੀਰੋ ਤਿੰਨ, ਫਰੀਦਕੋਟ ਦਾ ਪਿੰਨ ਕੋਡ ਪੰਦਰਾਂ ਬਾਰਾਂ ਜ਼ੀਰੋ ਤਿੰਨ। ਅੱਗੇ ਜਾਣਾ ਜੀ ਆਪਾਂ। ਅੱਗੇ ਕੀ ਕਰਨਾ ਜੀ? ਇੱਥੇ ਆਪਾਂ ਕਰਨਾ ਖੇਵਟ, ਖਸਰਾ ਅਤੇ ਖਤੌਨੀ, ਉਹ ਸਿਲੈਕਟ ਕਰਨਾ ਜੀ। ਖੇਵਟ ਨੰਬਰ ਕਿੰਨੀ ਹੈ ਜੀ? ਇੱਥੇ ਆਪਾਂ ਖੇਵਟ ਨੰਬਰ ਭਰਨਾ ਜੀ। ਜਿਵੇਂ ਮੈਂ ਆਪਣੀ ਕਰਦਾ, ਮੇਰੀ ਖੇਵਟ ਨੰਬਰ ਹੈਗੀ ਜੀ ਪੰਜ ਸੌ ਗਿਆਰਾਂ। ਇੱਥੇ ਆਟੋਮੈਟਿਕ ਗੈਟ ਖਸਰਾ ਐਂਡ ਓਨਰ ਏਰੀਆ।
ਇਸ ਤਰ੍ਹਾਂ ਜੋ ਵੀ ਇਸ 'ਚ ਮਾਲਕ ਆ, ਉਹ ਆਪਣੇ ਆਪ ਸ਼ੋਅ ਹੋ ਜਾਣੇ ਜੀ। ਕਿੰਨਾ ਕਿੰਨਾ ਰਕਬਾ ਸਾਰਾ ਸ਼ੋਅ ਹੋ ਜਾਣਾ। ਜਿਵੇਂ ਇਸ ਤਰ੍ਹਾਂ ਆਹ ਮੇਰਾ ਨਾਮ ਪਿਆ ਸੰਜੀਵ ਸ਼ਰਮਾ ਪੁੱਤਰ ਸ਼੍ਰੀ ਕ੍ਰਿਸ਼ਨ ਦਾਸ ਪੁੱਤਰ ਰਾਮ ਲਾਲ, ਪੰਜ ਸੌ ਗਿਆਰਾਂ। ਆਹ ਅਲੱਗ-ਅਲੱਗ ਇਸ ਖਸਰੇ 'ਚੋਂ ਜਿਵੇਂ ਮੈਨੂੰ ਦੋ ਕਨਾਲਾਂ ਬਾਰਾਂ ਮਰਲੇ ਆਉਂਦੇ ਆ ਜੀ। ਇਸ ਖਸਰੇ 'ਚੋਂ ਜਿਵੇਂ ਦੋ ਕਨਾਲਾਂ ਤੇਰਾਂ ਮਰਲੇ ਸੰਜੀਵ ਸ਼ਰਮਾ ਪੁੱਤਰ ਕ੍ਰਿਸ਼ਨ ਦਾਸ, ਇਸ 'ਚੋਂ ਆਉਂਦੇ ਜੀ ਜਿਵੇਂ ਦੋ ਕਨਾਲਾਂ। ਇਸ ਤਰ੍ਹਾਂ ਸਿਲੈਕਟ ਕਰ ਲੈਣਾ ਜੀ। ਐਟੋਮੈਟਿਕ ਸਾਰਾ ਜੋ ਹੈਗਾ ਲੈਂਡ ਖੇਵਟ ਭਰੇ ਤੋਂ ਆਪਣੇ ਆਪ ਹੀ ਰਿਕਾਰਡ ਚੱਕ ਲੈਣਾ ਇਹਨੇ ਤੁਹਾਡਾ। ਤੁਹਾਨੂੰ ਜਿਵੇਂ ਦਿਖਾਇਆ ਸੀ, ਖਸਰਾ ਨੰਬਰ ਕਿੰਨਾ ਆਇਆ ਸੀ ਜੀ? ਪੰਦਰਾਂ ਸੌ ਪੰਜ। ਇੱਥੇ ਆਪਾਂ ਖਸਰਾ ਨੰਬਰ ਪੰਦਰਾਂ ਸੌ ਪੰਜ ਫਿਲ ਕਰ ਦੇਣਾ ਜੀ। ਤਾਂ ਅੱਗੇ ਖਤੌਨੀ ਨੰਬਰ, ਖਤੌਨੀ ਨੰਬਰ ਆਪਣਾ ਹੈਗਾ ਜੀ ਸੱਤ ਸੌ ਸਤਾਹਠ, ਸੱਤ ਸੌ ਸਤਾਹਠ। ਇਸ ਨੂੰ ਕੀ ਕਰਨਾ ਜੀ ਆਪਾਂ? ਐਡ, ਐਡ 'ਤੇ ਕਲਿੱਕ ਕਰ ਦੇਣਾ ਜੀ। ਆਹ ਐਡ ਹੋ ਗਿਆ ਜੀ ਆਪਣਾ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ? ਇਹਨੂੰ ਸੇਵ ਕਰ ਦੇਣਾ ਜੀ। ਇਸ ਤਰ੍ਹਾਂ ਸੇਵ ਹੋ ਗਿਆ ਜੀ। ਇਹ 'ਚ ਵਿਊ ਵੈਲੂਏਸ਼ਨ ਫਿਰ ਆਪਾਂ ਚੈੱਕ ਕਰ ਸਕਦੇ ਹਾਂ। ਇਹ 'ਚ ਆ ਗਿਆ ਜੀ ਜਿਵੇਂ ਦਸ ਲੱਖ ਏਕੜ ਦੀ ਦਾ ਰੇਟ ਆ ਜੀ, ਅਤੇ ਆਪਾਂ ਸੇਲ ਕਿੰਨੇ ਕਰਨੀ ਹੈ? ਚਾਰ ਕਨਾਲਾਂ। ਉਹ ਆ ਗਿਆ ਜੀ। ਇਸ ਤੋਂ ਅੱਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਸੀ ਪਾਰਟੀ 'ਚ ਵੇਚਣ ਵਾਲਾ, ਖਰੀਦਣ ਵਾਲਾ, ਵਿਟਨੈਸ 'ਚ ਆਮ ਗਵਾਹ, ਈ ਆਇਡੈਂਟੀਫਾਇਰ ਵਿੱਚ ਆਪਣਾ ਨੰਬਰਦਾਰ, ਸਰਪੰਚ ਕੋਈ ਵੀ ਜੀ, ਫੀਸ ਕੈਲਕੂਲੇਸ਼ਨ, ਇਹ 'ਚ ਸਾਰਾ ਆਪਾਂ ਫਿਲ ਕਰ ਦੇਣਾ ਡਾਟਾ ਜੀ। ਪਹਿਲਾਂ ਮੈਂ ਫਿਲ ਕੀਤਾ, ਟਾਈਮ ਜ਼ਿਆਦਾ ਲੱਗ ਜਾਣਾ, ਇਸ ਲਈ ਮੈਂ ਪਹਿਲਾਂ ਹੀ ਇੱਕ ਐਂਟਰੀ ਬਣਾ ਕੇ ਰੱਖੀ ਹੈ ਜੀ, ਉਹ ਤੁਹਾਨੂੰ ਦਿਖਾ ਰਿਹਾ। ਆਪਣਾ ਸਾਰਾ ਡਾਟਾ ਫਿਲ ਕਰਕੇ ਰੱਖਿਆ, ਉਹ ਤੁਹਾਨੂੰ ਦਿਖਾਉਣਾ। ਜਿਵੇਂ ਆਹ ਸੇਲ ਡੀਡ ਅਤੇ ਟ੍ਰਾਂਸਫਰ ਡੀਡ ਦੀਆਂ ਮੈਂ ਦੋ ਐਂਟਰੀਆਂ ਕੀਤੀਆਂ ਸੀ ਜੀ। ਮੈਂ ਤੁਹਾਨੂੰ ਸੇਲ ਡੀਡ ਡੀਡ ਦਾ ਪੀ ਡੀ ਐਫ ਦਿਖਾ ਰਿਹਾ ਕਿਸ ਤਰ੍ਹਾਂ ਵੀ ਮੈਂ ਸਾਰਾ ਫਿਲ ਕੀਤਾ। ਸਾਰਾ ਆਪਣੇ ਉਸੇ ਤਰ੍ਹਾਂ ਸ਼ੋਅ ਹੋ ਜਾਣਾ ਜੀ ਸਾਰਾ। ਇਸ ਤਰ੍ਹਾਂ ਪੀ ਡੀ ਐਫ ਸੇਵ ਹੋ ਜਾਣੀ ਜੀ। ਆਪਣੀ appointment ਇਸ ਤਰ੍ਹਾਂ ਹੋ ਜਾਣੀ ਆ। ਲਾਸਟ 'ਤੇ ਇਹਦੀ ਪੰਜ ਸੌ ਰੁਪਈਆ ਗੌਰਮੈਂਟ ਫੀਸ ਹੁੰਦੀ ਆ, ਉਹ ਭਰ ਕੇ ਆਪਾਂ ਤੋਂ ਅੱਗੇ ਜੋ ਵੀ ਆਪਾਂ ਅੱਜ ਲੈਣਾ, ਕੱਲ੍ਹ ਲੈਣਾ, ਉਹ appointment ਉਸੇ ਦਿਨ ਦੀ ਆਪਾਂ ਨੂੰ ਮਿਲ ਜਾਂਦੀ ਹੈ। ਇਸ ਤਰ੍ਹਾਂ ਆਪਾਂ ਡਾਟਾ ਆਪਣਾ ਫਿਲ ਹੋ ਜਾਣਾ ਜੀ ਇਹ 'ਚ ਸਾਰਾ। ਜਿਵੇਂ ਵਿਲੇਜ ਕੰਮਿਆਣਾ ਆ ਗਿਆ, ਚਾਰ ਕਨਾਲਾਂ ਭਰਿਆ ਸੀ, ਉਹਦੀ ਮਾਰਕੀਟ ਵੈਲਿਊ ਆ ਗਈ ਜੀ ਪੰਜ ਲੱਖ ਰੁਪਈਆ। ਆਹ ਆਪਣੇ ਆਪ ਸੋਫਟਵੇਅਰ ਨੇ ਚੱਕ ਲੈਣਾ ਜੀ। ਇਹ 'ਚ ਆਪਣਾ ਜੋ ਖਸਰਾ ਨੰਬਰ ਖੇਵਟ ਭਰਿਆ ਸੀ, ਚਾਰ ਕਨਾਲਾਂ ਆ ਗਈਆਂ, ਆਹ ਸਾਰਾ ਆ ਗਿਆ ਜੀ।
ਆ ਪ੍ਰੀ ਰਜਿਸਟ੍ਰੇਸ਼ਨ ਡਾਕੂਮੈਂਟ ਆਪਣਾ ਤਿਆਰ ਹੋ ਗਿਆ ਜੀ। ਫਾਈਨਲ ਜਦੋਂ ਆਪਾਂ ਫੀਸ ਭਰਾਂਗੇ, ਉਸ ਤੋਂ ਬਾਅਦ ਫਾਈਨਲ appointment ਆ ਜਾਂਦੀ ਹੈ ਜੀ। ਇਸ ਤਰ੍ਹਾਂ ਜਿਸ ਤਰ੍ਹਾਂ ਚਾਰ ਲੱਖ ਭਰ ਚਾਰ ਕਨਾਲਾਂ ਭਰੀਆਂ ਸੀ ਜੀ, ਉਹਦਾ ਪੰਜ ਲੱਖ ਰੇਟ ਰੇਟ ਆਟੋਮੈਟਿਕ ਆ ਗਿਆ। ਮੈਂ ਸੈਲਰ ਭਰਿਆ ਸੀ ਜਿਵੇਂ ਆਪਣੇ ਬ੍ਰਦਰ ਦਾ ਨਾਂ ਸੰਦੀਪ ਸ਼ਰਮਾ, ਬਾਇਰ ਆਪਣਾ ਨਾਂ ਭਰਿਆ ਸੀ ਜੀ, ਆਮ ਗਵਾਹ ਅਮਨਦੀਪ ਸਿੰਘ ਪਾਤਾ ਸੀ ਜੀ, ਨੰਬਰਦਾਰ ਪਾਤਾ ਸੀ ਕਮਲਦੀਪ। ਇਹਨਾਂ ਦੇ ਸਾਰਿਆਂ ਦੇ ਜਦੋਂ ਆਪਾਂ ਫਿਲ ਕਰਨਾ, ਨਾਲ ਨਾਲ ਇਹਨਾਂ ਦੇ ਆਧਾਰ ਕਾਰਡ ਵੀ ਅਪਲੋਡ ਹੁੰਦੇ ਆ। ਉਸ ਤੋਂ ਬਾਅਦ ਕੀ ਹੁੰਦਾ ਜੀ, ਆ ਸਾਰੀ ਆਪਣੀ ਜੋ ਆਪਣੀ ਗੌਰਮੈਂਟ ਫੀਸ ਲੱਗਦੀ ਹੈ, ਉਹ 'ਚ ਅਲੱਗ-ਅਲੱਗ ਜੋ ਗੌਰਮੈਂਟ ਨੂੰ ਪੇ ਕਰਨਾ ਹੁੰਦਾ, ਉਹ ਇਕੱਠੀ ਆਪਣੀ ਤਰਤਾਲੀ ਹਜ਼ਾਰ ਅਤੇ ਪੰਜਾਹ ਰੁਪਈਏ ਆ ਗਿਆ ਜੀ, ਜਿਹਦੇ 'ਚ ਰਜਿਸਟ੍ਰੇਸ਼ਨ ਫੀਸ ਵੀ ਆ ਜਾਂਦੀ ਆਪਣੀ, ਸਟੈਂਪ ਡਿਊਟੀ ਵੀ ਆ ਜਾਂਦੀ ਹੈ ਜੀ, ਜੋ P L S facilitation charge, mutation fees, ਸਾਰਾ ਕੁਛ ਇਹ 'ਚ ਆਪਣਾ ਆ ਜਾਂਦਾ ਜੀ। ਜੋ ਆਪਾਂ ਲੇਡੀਜ਼ ਦੇ ਨਾਂ 'ਤੇ ਕਰਾਉਣੇ ਆ, ਉਹ 'ਚ ਆਪਾਂ ਨੂੰ ਦੋ ਪਰਸੈਂਟ ਦੀ ਛੋਟ ਹੁੰਦੀ ਹੈ ਜੀ। ਜੇਕਰ ਵੀਡੀਓ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ ਜੀ।